ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਅੰਤ ਨ ਜਾਪੇ ਕਿਆ ਮਨ ਮਤ, ਅੰਤ ਨ ਜਾਪੇ ਪਾਰਾਵਾਰ, ਤਾ ਕੇ ਅੰਤ ਨ ਪਾਏ ਜਾਏ। ਕੇਤਿਆ ਗਣਤ ਨਹੀਂ ਵਿਚਾਰ, ਕੇਤੇ ਲੈ ਲੈ ਮੁਕਤ ਪਾਏ। ਕੇਤਿਆ ਸੁਖ ਸੁਖ ਸਦ ਮਾਰ, ਪੰਜ ਕਲਾਸੀ ਭਾਣੇ ਹੋਏ। ਏਕੋ ਗਾਏ ਆਖਰ ਪਾਏ, ਆਪੇ ਜਾਣੇ ਆਪੇ ਦੇ। ਜਿਸ ਬਖਸ਼ੇ ਤਿਸ ਸਲਾ, ਮੂਲ ਜੂਨ ਮੂਲ ਵਪਾਰ। ਆਪੇ ਵੇਦ ਆਪ ਆਪੇ ਕਰਨੀ ਆਪ।
ਵਾਹਿ ਖਾਲਸਾ ਫਤਿਹ ਜੀ ਬਾਬਾ ਜੀ।
ਛੋਲੇ ਬਣਾਉਂਦੇ ਛੋਲੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਕਿਰਪਾਲ ਸਿੰਘ ਜੀ ਕੀ।
ਜੋ ਅੱਜ ਭੰਡਾਰਾ ਲਾਇਆ ਗਿਆ ਸਭ ਇਹਦੇ ਬਾਰੇ ਕੀ ਮੈਸੇਜ?
ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਬਹੁਤ ਕਿਰਪਾ ਜੀ, ਬਹੁਤ ਰਹਿਮਤ ਹੈ। ਇਹ ਸਾਰਾ ਬਾਬਾ ਦੇ ਆਸ਼ੀਰਵਾਦ ਨਾਲ ਹੋ ਰਿਹਾ ਹੈ। ਇਸ ਦੇ ਵਿੱਚ ਮੇਨ ਸਹਿਯੋਗ ਮੇਰੇ ਵੱਡੇ ਵੀਰ ਸਰਦਾਰ ਮਨਦੀਪ ਸਿੰਘ ਜੀ ਜੋ ਅਸਾਮ 'ਚ ਰਹਿੰਦੇ ਹੈ ਜੀ, ਉਹਨਾਂ ਦਾ ਬਹੁਤ ਹੀ ਜ਼ਿਆਦਾ ਜੋ ਯੋਗਦਾਨ ਹੈ। ਹਰ ਹਫਤੇ ਹਰ ਐਤਵਾਰ ਚੁਪਹਿਰਾ ਸਾਹਿਬ ਦੀ ਸੰਗਤ ਵਾਸਤੇ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਹਰ ਐਤਵਾਰ ਲੰਗਰ ਹੁੰਦਾ ਹੈ ਜੀ। ਔਰ ਸਾਡੀ ਦੁਕਾਨ ਦੇ ਉੱਪਰ ਸੁਖਮਨੀ ਸਾਹਿਬ ਦਾ ਪਾਠ, ਜਪਜੀ ਸਾਹਿਬ ਦਾ ਪਾਠ, ਚੌਪਈ ਸਾਹਿਬ ਦਾ ਪਾਠ ਜੋ ਸਾਰੀ ਸੰਗਤ ਰਲ ਮਿਲ ਕੇ ਕਰਦੀ ਹੈ ਜੀ। ਇਹ ਸਭ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਜੀ, ਬਹੁਤ ਕਿਰਪਾ ਬਾਬਾ ਦੀਪ ਸਿੰਘ ਜੀ ਦੀ। ਵਿਸ਼ੇਸ਼ ਸਹਿਯੋਗ ਇਹ ਸਾਡੇ ਲਵਲੀ ਵੀਰ ਜੀ ਨੇ ਜੀ, ਇਹਨਾਂ ਦਾ ਸਹਿਯੋਗ ਹੈ। ਇਹ ਮੇਰੇ ਵੱਡੇ ਭਾਜੀ, ਇਹਨਾਂ ਦਾ ਸਹਿਯੋਗ ਹੈ। ਕੁਝ ਸਹਿਯੋਗ ਸਾਡੀ ਨੇਹਾ ਮੈਡਮ ਨੇ ਜੀ, ਉਹਨਾਂ ਦਾ ਸਹਿਯੋਗ ਹੈ। ਮੇਰੇ ਵੀਰ ਸਰਦਾਰ ਜਸਵੀਰ ਸਿੰਘ ਜੀ ਦਾ ਸਹਿਯੋਗ ਹੈ। ਮੇਰੇ ਵੱਡੇ ਭਰਾ ਸਰਦਾਰ ਇੰਦਰਪਾਲ ਸਿੰਘ ਦਾ ਸਹਿਯੋਗ ਹੈ। ਔਰ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਹਰ ਹਫਤੇ ਲੰਗਰ ਹੁੰਦਾ ਜੀ।
ਇੱਕ
ਤੁਸੀਂ ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਬਾਬਾ ਜੀ ਦੇ ਦਰ ਤੇ ਬਹੁਤ ਕੁਛ ਹੈ ਜੀ। ਅਸੀਂ ਲੋਕ ਕਹਿੰਦੇ ਆ ਵੀ ਬਾਬਾ ਜੀ ਦੇ ਘਰ ਦੇਰ ਹੈ, ਅੰਧੇਰ ਨਹੀਂ। ਮੈਂ ਚੀਜ਼ ਨੂੰ ਨਹੀਂ ਮੰਨਦਾ ਜੀ। ਬਾਬਾ ਜੀ ਦੇ ਘਰ ਦੇਰ ਨਹੀਂ ਹੈ, ਸਾਨੂੰ ਹੀ ਨਹੀਂ ਮੰਗਣਾ ਆਉਂਦਾ।
ਹਾਂ।
ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਮੇਰੇ ਬਹੁਤ ਸਾਰੇ ਕਾਰਜ ਜੋ ਬਾਬਾ ਦੀਪ ਸਿੰਘ ਨੇ ਸਵਾਰੇ ਹੈ, ਬਹੁਤ ਹੀ ਜ਼ਿਆਦਾ, ਮੈਂ ਬਿਆਨ ਨਹੀਂ ਕਰ ਸਕਦਾ। ਉਸ ਬਾਬਾ ਦੀਪ ਸਿੰਘ ਦੇ ਵਿੱਚ ਬੜੀ ਕਿਰਪਾ ਹੈ ਔਰ ਸਾਰੀ ਸਮੂਹ ਸਾਧ ਸੰਗਤ ਦੇ ਸੇਵਾ ਤੇ ਕਿਰਪਾ ਹੈ ਜੀ। ਔਰ ਜਿੰਨਾ ਥੋੜਾ ਬਹੁਤਾ ਦਸਵੰਧ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਕੱਢ ਸਕਦੇ ਆ, ਸਾਨੂੰ ਸਭ ਨੂੰ ਕੱਢਣਾ ਚਾਹੀਦਾ ਹੈ। ਔਰ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਜਿੰਨੀ ਸੰਗਤ ਚੁਪਹਿਰਾ ਸਾਹਿਬ ਤੋਂ ਆਉਂਦੀ ਹੈ, ਉਹ ਲੰਗਰ ਭੰਡਾਰੇ ਛਕੇ ਤੇ ਗੁਰੂ ਰਾਮਦਾਸ ਦੇ ਨਾਲ ਕੋਟ ਕੋਟ ਕੋਟਾਨ ਕੋਟ ਧੰਨਵਾਦ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.